8,000 ਫੀਸ ਹੋਊਗੀ, 1,60,000 ਰੁਪਇਆ ਬਣਦਾ। ਕਿਸੇ ਨੂੰ ਥੋੜ੍ਹਾ ਬਹੁਤਾ ਲੈਸ ਵੀ ਕੀਤਾ ਤਾਂ 1.5 ਲੱਖ ਰੁਪਇਆ ਬਣਦਾ। 12,000 ਕਿਰਾਇਆ, ਸਾਲ ਦੇ ਕਿਰਾਏ ਦੇ ਹਿਸਾਬ ਨਾਲ 1,44,000 ਰੁਪਏ ਮੇਰਾ ਖਰਚਾ। ਆਪਣੇ ਖਰਚੇ ਬਾਹਰ ਕੱਢ ਵੀ ਦਈਏ ਤਾਂ ਵੀ ਆਪਾਂ 1.5 ਲੱਖ 'ਚ ਸਰਵਾਈਵ ਕਰਾਂਗੇ। ਤਾਂ ਜੇ ਉਹ ਤੋਂ ਵੀ ਉੱਪਰ ਕੰਮ ਮਾੜਾ ਜਿਹਾ ਚੱਲ ਪਿਆ, ਬੱਚੇ ਵੱਧ ਗਏ, ਤਾਂ ਉੱਪਰ ਸਾਰਾ ਮੁਨਾਫਾ ਹੀ ਮੁਨਾਫਾ ਹੈ। ਇਹ ਬੇਸਿਕ ਪਲੈਨਿੰਗ ਸੀ ਮੇਰੀ ਅਤੇ ਰੱਬ ਨੇ ਸੁਣ ਲਈ
ਬਹੁਤ ਸੋਹਣਾ ਪਲਾਨ ਕਰਿਆ ਤੁਸੀਂ। ਨਹੀਂ, ਵਧੀਆ ਪਲਾਨ ਕੀਤਾ ਤੁਸੀਂ, ਮੈਨੂੰ ਬਹੁਤ ਵਧੀਆ ਲੱਗੀ ਹੈ ਤੁਹਾਡੀ ਪਲੈਨਿੰਗ।
ਹਾਂ, ਮੈਂ ਉਹੀ ਬੇਸਿਕ ਲੈ ਕੇ ਚੱਲਿਆ, ਮੈਂ ਕੋਈ ਜ਼ਿਆਦਾ ਦਾ ਲਾਲਚ ਨਹੀਂ ਰੱਖਿਆ, ਛੋਟੀ ਸੋਚ ਨਾਲ ਚੱਲਿਆ ਵੀ ਹਾਂ ਵੀ ਆਹ ਚੀਜ਼ ਲੈਣੀ ਆਪਾਂ ਨੇ, ਬਸ ਇੰਨਾ ਕੁ ਰੱਖਿਆ ਮੈਂ।
ਤੁਸੀਂ ਆਪਣਾ ਖਰਚਾ ਕੱਢ ਲਿਆ।
ਹਾਂ, ਖਰਚਾ ਕਰ ਲਿਆ, ਉਹਦੇ ਵਿੱਚੋਂ ਕੁਛ ਵੀ ਪ੍ਰੋਫਿਟ ਨਹੀਂ ਸੋਚਿਆ ਵੀ ਜਿੰਨਾ ਕੁ ਆ ਗਿਆ ਆਪਾਂ ਉਨਾ ਕੁ ਕਰਾਂਗੇ। ਬਾਈ ਜੀ, ਮੈਂ 4 ਤਰੀਕ ਨੂੰ ਮੇਰੇ ਕੋਲ 20 ਬੱਚੇ ਸੀਗੇ, 10 ਤਰੀਕ ਨੂੰ ਮੇਰੇ ਕੋਲ 50 ਬੱਚੇ ਸੀ।
ਬੱਲੇ ਬੱਲੇ।
ਅਤੇ ਉਹ ਹੁਣ ਤੁਸੀਂ ਐਂ ਕਹਿ ਲਓ ਕਿ ਚਾਹੇ ਮੇਰਾ ਪੜ੍ਹਾਉਣ ਦਾ ਟੈਲੈਂਟ ਕਹਿ ਲਓ ਵੀ ਜਿਹੜਾ ਮੇਰਾ ਵਰਡ ਆਫ ਮਾਊਥ ਮਾਰਕੀਟ ਦੇ ਵਿੱਚ ਵੀ ਇੱਕ ਬੱਚਾ ਮੇਰੇ ਕੋਲੇ ਪੜ੍ਹ ਗਿਆ, ਉਹਨੇ ਅੱਗੇ ਦੋ ਨੂੰ ਲੈ ਕੇ ਆਉਂਦਾ ਨਾਲ ਕਿ ਯਾਰ ਬਾਈ ਮੈਂ ਉੱਥੇ ਜਾਂਦਾ ਕਿ ਉਹ
ਉਹਨੇ ਚਾਰ ਲੈ ਕੇ ਆਣੇ ਆ, ਹਾਂ। ਕਿਉਂਕਿ ਓਬਵੀਅਸ ਜਿਹੀ ਗੱਲ ਆ ਕਿ ਕੌਣ ਤਿਆਰੀ, ਯਾਰ ਦੋਸਤ ਤਿਆਰੀ ਕਰਦੇ ਹੁੰਦੇ ਆ ਆਪਸ ਦੇ ਵਿੱਚ।
ਬਿਲਕੁਲ ਬਿਲਕੁਲ ਵਰਡ ਆਫ ਮਾਊਥ ਯਾਰ, ਮੈਂ ਕਹਿੰਦਾ ਮਾਰਕੀਟਿੰਗ ਤੁਹਾਡੀ ਕੋਈ ਪੋਸਟ।